ਆ ਜਾ ਕੇ ਹਾਂ।
ਜੇ ਉਹਨਾਂ ਨੇ ਕਿਹਾ ਵੀ ਤੂੰ ਕਾਹਤੋਂ ਆਈ ਆ ਫੇਰ?
ਹਾਂ, ਮੈਨੂੰ ਕਿਉਂ ਕਹੂਗਾ, ਤੂੰ ਵੀ ਆ ਜਾ।
ਅੱਜ ਦਿਖਾਉਂਦੇ ਆ ਤੁਹਾਨੂੰ ਆਪਣੀ ਬੇਬੇ ਚੱਲੀ ਆ ਅੱਜ ਦੇ ਪੇਕੇ।
ਹਾਂ ਹਾਂ ਹਾਂ।
ਵਿਆਹ ਕੀ ਲੱਗਦੀ ਬੇਬੇ ਉਹ ਤੇਰੀ ਜਿਹਦਾ ਵਿਆਹ?
ਕੌਣ? ਭਤੀਜ ਨੂੰ।
ਭਤੀਜ, ਭਤੀਜ ਨੂੰ ਥੋੜੋ, ਭਤੀਜ ਨੂੰ ਦੀ ਕੁੜੀ ਦਾ
ਆਹ ਕੁੜੀ ਆ।
ਹਨਾ, ਭਤੀਜ ਨੂੰ ਦੀ ਕੁੜੀ ਦਾ ਵਿਆਹ ਬਈ ਬੇਬੇ ਦੀ ਅੱਜ।
ਹਾਂ ਹਾਂ।
ਕਿੰਨੇ ਦਿਨ ਰਹਿੰਦੇ ਆ?
ਚਾਰ ਪਰਸੋਂ ਰਹਿੰਦੇ ਆ, 6 ਦਿਨ।
6 ਦਿਨ ਰਹਿ ਗਏ। ਤੇ ਫਿਰ ਪੇਕਿਆਂ ਦਾ ਚਾਅ ਹੀ ਇੰਨਾ, ਕਹਿੰਦੀ ਵੀ 6 ਦਿਨ ਪਹਿਲਾਂ ਜਾਣਾ, ਛੱਡ ਕੇ ਆਓ ਹਨਾ।
ਹਾਂ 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 ਹਾਂ
ਠੀਕ ਆ, 6 ਦਿਨ ਪਹਿਲਾਂ ਛੱਡ ਕੇ ਆਉਣਾ ਤੈਨੂੰ ਹੁਣ ਅੱਜ।
ਹਾਂ
ਇਹਨੇ ਅੱਜ ਤੇਰਾ ਸਵਾਗਤ ਕਰਦੇ ਆ ਜਾਂ ਕੀ ਕਰਦੇ ਤੈਨੂੰ?
ਹਾਂ ਹਾਂ।
ਚੰਗਾ
ਸਮਾਪਤ ਜੀ।
ਕਿ ਸਵਾਗਤ ਕਰਨਗੇ ਤੇਰਾ?
ਹਾਂ, ਕਰਨਗੇ ਕਰਨਗੇ।
ਹੈਂ, ਕਿਵੇਂ ਕਰਨਗੇ?
ਦੇਖੋ ਕੀ ਕਰਦੇ ਆ, ਗਈ ਤਾਂ ਪਤਾ ਲੱਗੂ।
ਹਾਂ ਚੱਲ ਵੀ ਇਹਨੇ ਅੱਜ ਤੇਰੀ ਕਿੰਨੀ ਕੁ ਇੱਜ਼ਤ ਕਰਦੇ, ਪੇਕਿਆਂ 'ਚ ਰੋਹਬ ਹੈਗਾ ਕਿ ਨਹੀਂ ਹੈਗਾ ਤੇਰਾ?
ਹਾਂ ਹਾਂ।
ਘਰੇ ਤਾਂ ਬਹੁਤ ਆ।
ਆ ਨਿਕਲੀ ਚੱਲਾਂ, ਨਿਕਲਿਆ ਉਹ। ਅੱਜ ਤੁਸੀਂ ਵੀ ਪਾਉਣਾ।
ਵੇਨੇ ਅੱਜ। ਚੱਲ ਵਿਆਹ ਤੇ ਤਾਂ ਫਿਰ ਚੱਲੀ ਆ ਬੇਬੇ ਤੂੰ, ਤੇ ਦੂਜੀ ਉੱਥੇ ਜ਼ਿੰਮੇਵਾਰੀ ਕਿਹੜੀ ਕਿਹੜੀ ਚੱਕੇਂਗੀ ਫਿਰ? ਕਿਹੜੀ ਕਿਹੜੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ ਹੁਣ?
ਮੇਰੇ ਜ਼ਿੰਮੇਦਾਰੀ ਪਤਾ ਲੱਗੂਗਾ ਲੱਡੂਆਂ ਤੇ ਪਹਿਲਾਂ, ਉਹ ਤੋਂ ਬਾਅਦ ਫਿਰ ਭਾਈ ਦਾਰੂ ਤੇ ਲੱਗਣਗੇ।
ਅੱਛਾ ਹਾਂ, ਦਾਰੂ ਤੇ ਵੀ ਤੇਰੀ ਜ਼ਿੰਮੇਵਾਰੀ ਆ, ਉਹ ਤੇ ਕਾਹਦੀ ਲਾਏਂਗੀ ਜ਼ਿੰਮੇਵਾਰੀ?
ਹਾਂ, ਦਾਰੂ ਤੇ। ਉਹਦੇ ਤੇ ਕਹਿਣਾ ਭਾਈ ਇਹਨਾਂ ਨੇ ਨਹੀਂ ਕਿਹਾ, ਨਹੀਂ ਕਰਨੀ, ਰੁਕਣਾ ਚਾਹੀਦਾ।
ਅੱਛਾ, ਤੇ ਜੇ ਪਿਉਣੀ ਹੋਈ ਫੇਰ?
ਧੀਆਂ ਵਾਲੇ, ਹੈਂ,
ਜੇ ਪਿਉਣੀ ਹੋਈ?
ਹਾਂ, ਧੀਆਂ ਵਾਲੇ ਆ ਬਈ ਇਹ ਕੰਮ ਜਦੋਂ ਅਗਲਿਆਂ ਨਾਲ ਨਹੀਂ ਨਿਕਾਲਣਾ ਅਗਲਿਆਂ ਨੇ।
ਨਹੀਂ, ਜੇ ਪਿਉਣੀ ਹੋਈ ਦਾਰੂ ਫੇਰ ਤੂੰ ਹੁਣ ਐਵੇਂ ਨਾ ਬੋਤਲਾਂ ਬਾਤਲਾਂ ਚੱਕ ਕੇ ਲੈ ਜਾਣ, ਉੱਥੇ ਨਿਗਾਹ ਰੱਖੇਂਗੀ?
ਨਹੀਂ ਨਹੀਂ, ਆਪਾਂ ਨਹੀਂ ਇਹ ਜਿਹੇ ਬੰਦੇ ਹੈਗੇ ਆ, ਇਹਨਾਂ ਦੇ ਹੋਣਗੇ।
ਨਾਲੇ ਨਹੀਂ ਤੇਰੀ ਜ਼ਿੰਮੇਵਾਰੀ ਆ।
ਉਹ ਜ਼ਿੰਮੇਦਾਰੀ ਤਾਂ ਹੋਊਗੀ, ਦੇਖ ਅੱਖਾਂ ਤੋਂ ਤਾਂ ਦੀਂਦਾ ਸੀ।
ਤੇ ਲੱਡੂਆਂ ਤੇ ਕਿਵੇਂ ਆ?
ਲੱਡੂਆਂ ਕੋਲ ਮੰਜਾ ਪੀੜ੍ਹੀ, ਉੱਥੇ ਉੱਤੇ ਹੀ ਬਹਿਣਾ, ਮੈਂ ਤਾਂ ਬੈਠੀ ਹਾਂ।
ਅੱਛਾ, ਤੇ ਦੂਜਾ ਭਾਜੀ ਤੇਰੀ ਕਿੰਨੀ ਆਊਗੀ
ਦੇਖੋ ਕਿੰਨੀ ਆਉਂਦੀ, ਦੱਸਾਂਗੇ ਬਈ ਜਿੰਨੀ ਰੌਕੇ ਵਾਲਿਆਂ ਨੂੰ ਮਿਲੀ, ਵਿਚੋਲਿਆਂ ਨੂੰ।
ਫੇਰ ਵੀ? ਹਾਂ, ਨਹੀਂ ਵਿਚੋਲਿਆਂ ਨੂੰ ਕਿਉਂ, ਉਹ ਦੂਜੀਆਂ
ਹਾਂ, ਵਿਚੋਲਿਆਂ ਨੂੰ, ਹਾਂ, ਵਿਚੋਲਿਆਂ ਨੂੰ ਬਈ ਵਿਚੋਲੇ
ਤੂੰ ਹੀ ਆ ਵੱਡੀ ਦਾ, ਹੁਣ ਤੂੰ ਹੀ ਆ।
ਹੈ ਤਾਂ ਵੱਡੀ ਮੈਂ, ਵਿਚੋਲਿਆਂ ਨੂੰ।
ਹਾਂ, ਤੇ ਫਿਰ ਹੁਣ ਤੇਰੀ ਤਾਂ ਵੱਧ ਹੋਣੀ ਚਾਹੀਦੀ ਆ।
ਹਾਂ, ਕੌਂਕਿਆਂ ਵਾਲੇ ਵੀ ਵਿੱਚੇ ਵੜ ਗਏ।
40 ਕਿੱਲੋ ਤਾਂ ਲੈ ਕੇ ਆਏਂਗੀ
ਦੇਖੋ ਭਾਈ, ਦੇਖੋ ਕੀ ਚੱਲਦਾ।
ਹੈਂ, ਤੇ ਫੇਰ ਹੀ ਰੋਜ਼ ਦਾ ਤੇਰੇ ਦਾ ਪਤਾ ਲੱਗਣਾ ਜੇ ਵੱਧ ਲੈ ਕੇ ਆਏਂਗੀ ਤਾਂ ਭਾਜੀ।
ਦੇਖੋ ਕੀ ਚਾਰ ਅਸੀਂ ਸੀ, ਚਾਰ ਗਾਹਾਂ ਕੁੜੀਆਂ,
ਹੂੰ
ਚਾਰ ਕੁੜੀਆਂ, ਗਾਹਾਂ ਨਾਨਕੇ,
ਹੂੰ ਸਾਰੀ ਕਿੰਨੀ ਲੱਗ ਜੂ ਭਾਜੀ?
ਨਾਨਕੇ ਦਾਦਕੇ ਸਾਰੇ। ਦੇਖੋ ਪਤਾ ਲੱਗੂ ਦੋ
ਨਹੀਂ ਤੇ ਹਿਸਾਬ ਤੇ ਕਿਤਾਬ ਤੇਰਾ ਕੋਈ।
ਹਿਸਾਬ ਉਹਦੇ ਤੇ ਪਹਿਲਾਂ ਲੱਡੂਆਂ ਤੇ ਸੁੱਕੇ ਆਟਾ ਭੁੰਨ ਦਿਆਂਗੇ, ਕੰਮ ਵਧਾਉਣਾ ਤਾਂ ਹੈਗਾ।
ਸੁੱਕਾ ਆਟਾ ਭੁੰਨ ਕੇ ਗੁੜ ਪਾ ਕੇ।
ਚੱਲ ਆ ਗਿਆ ਫਿਰ ਪਿੰਡ ਤੇਰਾ ਹੁਣ।
ਹਾਂ, ਨਾਨਕਿਆਂ ਦਾ।
ਨਹੀਂ, ਤੇਰਾ ਤਾਂ ਪੇਕਿਆਂ ਦਾ ਹੀ ਆ।
ਇੱਧਰ ਦੀ, ਇੱਧਰ ਦੀ।
ਕਿੱਧਰ ਦੀ?
ਇੱਧਰ ਦੀ।
ਚੱਲ ਇੱਧਰ ਦੀ ਕਿਹੜੇ ਘਰ ਦੇਖਣੇ ਤੂੰ?
ਮੈਂ ਤੈਨੂੰ ਦੱਸਦਾ।
ਲੈ, ਬੇਬਿਆਂ ਦੀ ਇੱਧਰ ਦੀ ਲੈ ਕੇ ਚੱਲ ਬਈ।
ਉਧਰ ਤਾਂ ਸਾਡੇ ਹੀ ਕੁੜੀ ਨੇ ਐਸ ਨੇ।
ਕਿੱਥੇ ਜਾਣਾ?
ਤੇਰੇ ਕੋਲੇ।
ਅੱਛਾ।
ਵਿਆਹੀ ਵੀ ਆ।
ਠੀਕ ਆ।
ਨਾਨਿਆਂ ਦੀ।
ਠੀਕ ਆ। ਲੈ ਵੀ ਬੇਬੇ ਦੇ ਪੇਕਿਆਂ ਦਾ ਆ ਗਿਆ ਘਰ ਆ ਸੀ।
ਮਸ਼ਹੂਰ ਦਾ ਰਾਹ ਸੀ।
ਚੱਕ। ਤਾਰੋ ਬਈ।
ਹਾਂ।
ਬੈਠੇ ਦੇਖੀ ਜਾਂਦੇ ਬੇਬੇ, ਆਉਂਦੇ ਨਹੀਂ ਤੇਰੇ ਕੋਲੇ, ਦੇਖ ਲਾ।
ਆ ਕੌਣ ਹੁੰਦਾ?
ਹੈਂ?
ਕੌਣ?
ਲੈ ਵੀ ਤੇਰੀ ਉਹੀ ਆਊਗੀ ਲੱਗਦਾ, ਭਾਬੀ ਆਊ ਤੇਰੀ ਲੈਣ ਤੈਨੂੰ, ਭਾਬੀ ਆਊ ਲੈਣ ਤੈਨੂੰ। ਆ ਜਾਓ ਆ ਜਾਓ ਬਾਈ, ਸਾਰੇ ਜਣੇ ਆਓ, ਫੇਰ ਹੀ ਉਤਰਨਾ ਤੂੰ ਕਿ ਮੈਂ।